ਤਾਂ ਪਹਿਲਾਂ ਤਾਂ ਧੰਨਵਾਦ ਸਾਰੇ মিডিਆ ਦਾ ਸੜਕਾਂ ਬਹੁਤ ਵੱਡਾ ਇੱਕ ਵਿਸ਼ਾ ਹਮੇਸ਼ਾ ਰਹਿੰਦਾ ਹੈ ਕਿ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਕਸਬਿਆਂ ਨੂੰ ਜਾਣ ਵਾਲੀਆਂ ਸੜਕਾਂ ਲਿੰਕ ਰੋਡਸ 18 ਫੁੱਟੀਆਂ 22 ਫੁੱਟੀਆਂ 25 ਫੁੱਟੀਆਂ ਜਾਂ ਲਿੰਕ ਰੋਡਸ ਹਮੇਸ਼ਾ ਹੀ ਹਰ ਇੱਕ ਸਰਕਾਰ ਚੀ ਮੁੱਦਾ ਰਿਹਾ ਹੈ ਸੋ ਅਸੀਂ ਅੱਜ ਇਸ ਵਿਸ਼ੇ ਤੇ ਪੜਾਣ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਪਹਿਲਾਂ ਅਸੀਂ 19373 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ ਉਹਨਾਂ ਵਾਸਤੇ 4092 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਜੋ ਕੋ ਚੱਲ ਰਿਹਾ ਹੈ ਹੁਣ ਇਸ ਵਕਤ ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦੀਆਂ ਦੀਆਂ ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44920 ਕਿਲੋਮੀਟਰ 44920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਆ ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ ਪਹਿਲਾਂ ਵਾਲੀਆਂ ਨੇ ਦੇ ਹੋ ਗਏ ਉਹਦੇ ਵਿੱਚ ਹੁਣ ਐਡ ਕਰ ਲੱਕੇ 44000 ਹੋ ਜਾਊਗਾ ਪੀ ਡਬਲਯੂ ਡੀ ਦੀਆਂ ਹੈਗੀਆਂ ਨੇ ਜੀ ਜਿਹਨੂੰ ਪਲਾਨ ਰੋਡਸ ਕਹਿੰਦੇ ਆ ਆਪਾਂ ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ कोई बारह फुटी है कोई अठारह फुटी है अठाई सौ उन्ती किलोमीटर रूरल लिंक रोड अठारह हज़ार पांच सौ डी कर रहे जी मंडी बोर्ड पंजाब मंडी बोर्ड जोड़ा बार हजार दो सौ कानवे में। किलोमीटर ਦੀ ਮਿਊਸਪਲ ਕਾਰਪੋਰੇਸ਼ਨ ਮਿਊਸਪਲ ਕੌਂਸਲਸ ਨਗਰਪੰਚਾਇਤਾਂ अर्बन ਰੋਡ ਜਿਹੜੀਆਂ ਨੇ ਉਹ 1255 ਕਿਲੋਮੀਟਰ ਇਹ ਪਾ ਕੇ ਟੋਟਲ 44920 ਕਿਲੋਮੀਟਰ ਜਿਹੜਾ 16000 209 ਕਰੋੜ ਰੁਪਏ ਸੜਕਾਂ ਤੇ ਕੁਆਲਟੀ ਸੜਕਾਂ ਤੇ ਲੱਗ ਰਿਹਾ ਹੈ ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ ਕਿ ਕੋਕੋਨਾਂ ਨੂੰ ਹੀ ਮਿਲਨੇ ਟੈਂਡਰ ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ ਚੋਂ ਹੀ ਮਿਲਨੇ ਆ ਕਿਸੇ ਨਾ ਕਿਸੇ ਨੂੰ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਪਹਿਲਾਂ ਤਾਂ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਤੁਹਾਨੂੰ ਜਦੋਂ ਸੜਕ ਬਣਾਉਂਗੇ ਕੋਈ ਤੁਹਾਡੇ ਕੋਲੇ ਪੀ ਡਬਲਯੂ ਡੀ ਦਾ ਮੰਡੀ ਬੋਰਡ ਦਾ ਜਾਂ ਕੋਈ ਅਫਸਰ ਕੋਈ ਏਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ ਸਾਰੇ ਨਹੀਂ ਇੱਕੋ ਜਿਹੇ ਹੁੰਦੇ ਪੰਜੇ ਉਂਗਲਾਂ ਇੱਕੋ ਜੇ ਨਹੀਂ ਹੁੰਦੀਆਂ ਸੜਕਾ ਬਣ ਲੱਗਿਆ ਤਾਂ ਅਸੀਂ ਇੱਕ ਫਲਾਈਂਗ ਸਕੁਆਇਰ ਬਣਾਇਆ ਸੀ ਐਮ ਫਲਾਈਂਗ ਸਕੁਆਇਰ ਉਹ ਜਾ ਕੇ ਚੈੱਕ ਕਰਦੇ ਕਿ ਕੁਆਲਟੀ ਇਹ ਦੀ ਜਿਹੜੀ ਜੋ ਸੜਕ ਬਣ ਰਹੀ ਉਹਦੇ ਚ ਪ੍ਰੋਪਰ ਮਾਤਰਾ ਚ ਲੋਕ ਬਜਰੀ ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਹੈ ਜਾਂ ਨਹੀਂ ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ਠੇਕੇਦਾਰ ਦਾ ਟੈਂਡਰ ਵੀ ਕੈਨਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ ਪ੍ਰੋਪਰ ਕੁਆਲਟੀ ਚ ਨਿਕਲਿਆ ਨਹੀਂ ਹੈਗਾ ਮਟੀਰੀਅਲ ਉਹ ਤੋ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹਣਾ ਕਿ 350 ਸਾਲਾਂ ਗੁਰੂ ਸਾਹਿਬ ਦਾ ਚੱਲ ਰਿਹਾ ਹੈ ਪਵਿੱਤਰ ਸਾਲ ਚੱਲ ਰਿਹਾ ਹੈ ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਾ ਸੰਬੰਧ ਹੈ ਤੁਹਾਨੂੰ ਮਿਲ ਜੂਗਾ ਪਰ ਘੱਟੋ ਘੱਟ ਕੁਆਲਿਟੀ ਦੇ ਵਿੱਚ ਕੋਈ ਫੇਰ ਫੇਰ ਜਾਂ ਕੋਈ ਉੱਪਰ نیچے ਨਾ ਕਰਿਓ ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ساری ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਉਹਨੂੰ ਬਲੈਕਲਿਸਟਡ ਹੋ ਜੇ ਤਾਂ ਕਰਕੇ ਅਸੀਂ ਇਹ ਲੋਕਾਂ ਦਾ ਪੈਸਾ ਹੈ ਤੇ ਇਹ ਲੋਕਾਂ ਦੇ ਆ ਸੜਕਾਂ ਤੇ ਲੋਕਾਂ ਦੇ ਕੰਮਾਂ ਤੇ ਲੱਗ ਜੇ ਤਾਂ ਇਹ ਤੋਂ ਵੱਡੀ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ ਪਿੰਡਾਂ ਦੀਆਂ ਪੰਚਾਇਤਾਂ ਪਿੰਡਾਂ ਦੇ ਸਰਪੰਚ ਸਹਿਬਾਨ ਮਤਾ ਪਾ ਕੇ ਦੇਣਗੇ ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਹਾਂ ਇਹ ਸੜਕ ਦੇ ਮਟੀਰੀਅਲ ਤੋਂ ਫਿਰ ਅਸੀਂ ਪੈਸੇ 릴ੀਜ਼ ਕਰਾਂਗੇ ਤੇ ਜਿੰਨੇ ਵੀ ਹੁਣ ਤੱਕ ਆਏ ਨੇ ਮਤੇ ਮੈਂ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਾਂ ਜਿੰਨੇ ਵੀ ਮੈਂਬਰ ਸਹਿਬਾਨ ਜਾਂ ਐਨਜੀਓ ਵਾਲੇ ਸਮਾਜਿਕ ਜਿਨੇ ਵੀ ਲੋਕ ਨੇ ਕਿਰਪਾ ਕਰਕੇ ਜਿੱਥੇ ਸੜਕ ਬਣ ਰਹੀ ਹੈ ਕੋਈ ਖਾਲਾ ਬਣ ਰਿਹਾ ਜਾਂ ਕੋਈ ਸਰਕਾਰੀ ਕੰਮ ਚੱਲ ਰਿਹਾ ਜਾਂ ਕੋਈ ਸਕੂਲ ਦੇ ਕਮਰੇ ਪੈ ਰਹੇ ਲਾਇਬ੍ਰੇਰੀ ਬਣ ਰਹੀ ਹੈ ਕਿਤੇ ਤਾਂ ਉੱਥੇ ਜਾ ਕੇ ਪਲੀਜ਼ ਕੁਆਲਟੀ ਜ਼ਰੂਰ ਚੈੱਕ ਕਰਿਓ ਕ੍ਰਿਟਿਸਿਜ਼ਮ ਵਾਸਤੇ ਨਾ ਕਰਿਓ ਕੁਆਲਟੀ ਚੈੱਕ ਕਰਕੇ ਦੱਸੋ ਕਿ ਸਾਨੂੰ ਲੱਗਦਾ ਨਹੀਂ ਕਿ ਕੁਆਲਟੀ ਜਿਹੜੀ ਹੈ ਇਹ ਠੀਕ ਹੈ ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ ਕਾਲਿਕ ਖਾਲਾ ਬਣ ਰਿਹਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹ ਬਿਨਾ ਮਸਾਲੇ ਤੋਂ ਇਟਾ ਲਾਈ ਜਾਂਦੇ ਤੇ ਅਸੀਂ ਉਹ ਖਾਲੇ ਨੂੰ ਦੁਬਾਰਾ ਸਾਡੇ ਕੋਲ ਸ਼ਿਕਾਇਤ ਆਈ ਤਾਂ ਅਸੀਂ ਵੀਡੀਓ ਤੁਸੀਂ ਦੇਖੀ ਵੀ ਹੋਣੀ ਤਾਂ ਅਸੀਂ ਵਾਪਸ ਉਹਨੂੰ ਠੇਕੇਦਾਰ ਨੂੰ ਵੀ ਅਸੀਂ ਜਿਹੜਾ ਉਹਦਾ ਟੈਂਡਰ ਕੈਨਸਲ ਕਰਕੇ ਦੁਬਾਰਾ ਖਾਲਾ ਉਹ ਬਣੂਗਾ ਕਿਉਂਕਿ ਜਿੱਥੇ ਪਾਣੀ ਚੱਲਣਾ ਉਹ ਤਾਂ ਫਿਰ ਦੋ ਦਿਨ ਨਹੀਂ ਕੱਟਣਾ ਉਹਨੇ ਸੋ ਇਸ ਕਰਕੇ ਅੱਜ ਗੁਣਵਤਾ ਜਿਹੜੀ ਹੈ ਉਹ ਮਿਆਰੀ ਹੋਊਗੀ ਤੇ 5 ਸਾਲਾਂ ਦੇ ਮਰਮਤ ਦਾ ਕਲੋਜ਼ ਵੀ ਉਹਦੇ ਵਿੱਚ ਹੈ ਠੇਕੇਦਾਰ ਨਹੀਂ ਕਰਨੀ ਹੈ ਜੇ ਪਹਿਲੀ ਵਧੀਆ ਬਣਾ ਦੇ ਤਾਂ 5 ਸਾਲ ਮਰਮਤ ਕਰਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਪਹਿਲੀ ਵਧੀਆ ਬਣਾ ਦੇ ਸੋਦਾ ਇਨਕਲੂਡਡ ਹੈ ਉਹਦਾ ਪੈਸਾ ਜਿਹੜਾ ਉਹਦੇ ਵਿੱਚ ਰਿਪੇਅਰ ਵੀ ਉਸੇ ਨੂੰ ਕਰਨੀ ਪਊਗੀ ਫਿਰ ਸੋ ਇਹ ਵਰਲਡ ਲੈਵਲ ਦੇ ਜਿਹੜੇ ਗੁਣਵੱਤਾ ਦੇ ਮਾਪਦੰਡ ਨੇ ਉਹਨਾਂ ਨੂੰ ਫਾਲੋ ਕਰਨਗੇ ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ ਇਸ ਤੋਂ ਪਹਿਲਾਂ 44000 ਲਗਭਗ 45 ਯਾਰੀ ਹੋ ਗਿਆ ਪਰ 44920 ਕਿਲੋਮੀਟਰ 45000 ਕਿਲੋਮੀਟਰ ਦਾ ਸੜਕਾਂ ਦਾ ਕਿਸੇ ਨੇ ਨਕਸ਼ਾ ਨਹੀਂ ਬਣਾਇਆ ਜੇ ਕੋਈ ਵੈਸੇ ਜਾਂਦਾ ਸੀ ਐਮਐਲਏ ਜਾਂਦਾ ਸੀ ਜਾਂ ਮੰਤਰੀ ਜਾਂਦਾ ਸੀ ਆ ਬਣਾ ਦੋ ਜੀ ਟੋਟਾ ਜਾਂ ਬਣਾ ਦੋ ਸਾਡਾ ਟੋਟਾ ਜਾਂ 2 ਕਿਲੋਮੀਟਰ ਦਾ 4 ਕਿਲੋਮੀਟਰ ਦਾ ਬਣ ਜਾਂਦਾ ਸੀ ਪਰ ਇਸ ਤਰ੍ਹਾਂ ਪੰਜਾਬ ਪੱਧਰ ਤੇ ਕਿਸੇ ਨੇ ਉਲੀਕਿਆ ਨਹੀਂ ਜਿਹੜਾ ਕਿ ਅਸੀਂ ਨਕਸ਼ਾ ਉਲੀਕ ਕੇ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਲਿਆ ਤੁਹਾਡਾ ਕੋਈ ਸਵਾਲ ਹੋਵੇ ਤਾਂ ਹਾਂ ਜੀ ਦੇਖੋ ਪੀਡਬਲਯੂਡੀ ਦਾ ਜਿਹੜਾ ਹਗਾ ਪਲਾਨ ਰੂਟਸ 2800 ਕਿਲੋਮੀਟਰ ਤੇ ਰੂਰਲ ਲਿੰਕ ਰੋਡਸ 18545 ਕਿਲੋਮੀਟਰ 2829 ਦਾ 2501 ਕਰੋੜ ਬਜਟ ਹੈ 18545 ਦਾ 5200 26 ਕਰੋੜ ਰੁਪਏ ਸਾਰੇ ਟੈਂਡਰ ਫਲੋਟ ਹੋ ਗਏ ਤਾਂ ਜਾਨੀ ਕਿ 7700 72 7727 7727 ਕਰੋੜ ਰੁਪਇਆ ਕੱਲਾ ਪੀ ਡਬਲਯੂ ਡੀ ਦਾ ਮੰਡੀ ਬੋਰਡ ਦਾ 22291 7697 ਲਗਭਗ 7000 ਹੀ ਇਹ ਲਾ ਲੋ ਮਿਊਸਪਲ ਕਾਰਪੋਰੇਸ਼ਨ ਮਿਊਸਪਲ ਕੌਂਸਲ ਤੇ ਨਗਰ ਪੰਚਾਇਤਾਂ ਦਾ 1255 785 ਕਰੋੜ 16209 ਕਰੋੜ ਰੁਪਏ ਟੋਟਲ ਬਜਟ ਹਾਂਜੀ ਉਹ ਡਿਪੈਂਡ ਡਿਪੈਂਡ ਕਰਦਾ ਹੈ ਕਿ ਉਹਦੀ ਲੈਂਥ ਕਿੰਨੀ ਹੈ ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ ਕੁਆਲਟੀ ਬਾਉਂਡ ਵੀ ਹੈ ਨਾਲ ਤੇ 5 ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ ਇਨਕਲੂਡਡ ਹੈ ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ ਉਹੀ ਉਹਦੀ ਮੇਨਟੇਨੈਂਸ ਕਰੂਗਾ ਮੈਂ ਚਾਹੁੰਨਾ ਕਿ ਇਹ ਜੀ ਵਧੀਆ ਸੜਕ ਬਣਦੀ ਜਾਵੇ ਕਿ 5 ਸਾਲ ਦੀ ਮੇਨਟੇਨੈਂਸ ਹੀ ਲੋਡ ਨਾ ਸ਼ੁਰੂ ਹੋ ਚੁੱਕਿਆ ਹੈ 17 ਅਕਤੂਬਰ ਨੂੰ ਤਰਨਤਾਰਨ ਸਾਹਿਬ ਦੇ 19000 ਕਿਲੋਮੀਟਰ ਸੜਕਾਂ ਦਾ ਉਸ ਦਿਨੋਂ ਤੋਂ ਕਾਢਣ ਕੀਤਾ ਸੀ ਸੜਕਾਂ ਬਣ ਰਹੀਆਂ ਨੇ ਸਰ ਜਿਹੜੀ ਹੈ 44220 ਕਿਲੋਮੀਟਰ ਸੜਕਾਂ ਨੇ ਸਰ ਪਹਿਲਾਂ ਦੀ ਇਹ 335 ਹਾਂ ਇਨਕਲੂਡਡ ਇਨਕਲੂਡਡ ਟੋਟਲ ਟੋਟਲ ਚ 44920 ਬਣ ਜਾਈ ਅਸ ਵਕਤ ਤੋਂ ਸੋਸ਼ਲ ਮੀਡੀਆ ਜ਼ਮਾਨੇ ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ ਹਰ ਉਹਦਾ ਕੰਪਲੇਟਾ ਆਉਂਦੀ ਆ ਹਰ ਕੋਈ ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ ਦੇਖ ਲੋ ਜੀ ਸੜਕ ਮਾੜੀ ਬਣ ਰਹੀ ਹੈ ਮੈਂ ਕਹਿੰਦਾ ਵੀਡੀਓ ਹੀ ਪਾ ਦਿਓ ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ ਆਰਡੀਐਫ ਚ ਹੁਣ ਤੱਕ ਕੀ ਹੋਇਆ ਸੀ ਉਸ ਦੇ ਨਾਲ ਕੀ ਆ ਜਾ ਰਿਹਾ ਸੀ ਪਹਿਲਾਂ ਸੜਕਾਂ ਚਾਹੀਦੀ ਤੇ ਜਦੋਂ ਕੋਈ ਕਿਸੇ ਕੋਲੋਂ ਆਂਦਾ ਆ ਜਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਗੁਰਾ ਕਰਦੀ ਪੰਜਾਬ ਸਰਕਾਰ ਆਪਣੇ ਲੈਵਲ ਤੇ ਕਰਦੀ ਆਰਡੀਐਫ ਚ ਕੋਈ ਪੈਸਾ ਨਹੀਂ देखो कोई कहना चार सौ अस्सी करोड़ देते कोई कह सौ देते कोई कहता चार सौ ग्यारह देते झूठ बोलने तो पहला सलाह ही कर लिया करने तो एक रुपया कर भी नहीं आया जी सोलह सौ सो करोड़ चो स्पेषल पैकेज हां ती कह दो जो जे अगर बाढ़ ना आती तो भी वो पैसे आने थे वो सेंटर हर स्टेट को जारी करता है अगर उसको कहोगे इसको इंक्लूड कर लो फिर तो सोलह सौ सो भी आ गया होगा फिर तो ਕੋਈ ਪੈਸਾ ਨਹੀਂ ਆਇਆ ਜੀ ਉਸ ਪੈਸੇ ਤੁਹਾਡੀ ਤਾਂ ਰੇਲਮੇ ਆਪਣਾ ਪੀਐਮ ਦੇ ਕਲਾਈਂਟ ਵਾਇਪਰ ਨਹੀਂ ਦਾ ਰੋਲ ਕਰਦਾ ਦੋ ਤਿੰਨ ਦੋ ਤਿੰਨ ਜਗ੍ਹਾ ਤੋਂ ਸਾਨੂੰ ਸ਼ਿਕਾਇਤ ਆਈ ਸੀ ਜਿੱਤੇ ਇਮੀਡੀਏਟਲੀ ਐਕਸ਼ਨ ਲਿਆ ਗਿਆ ਸੰਗਰੂਰ ਤੇ ਪਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀਆਂ ਇੱਕ ਮਾਨਸਾ ਦੇ ਨੇੜੇ ਸੜਕ ਸੀਗੀ ਤੇ ਉਹ ਠੇਕੇਦਾਰ ਦਾ ਟੈਂਡਰ ਜਿਹੜਾ ਉਹ ਕੈਨਸਲ ਕੀਤਾ ਗਿਆ ਕੁਆਲਿਟੀ ਮਾੜੀ ਸੀ ਤੇ ਨਵੇਂ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ ਤੇ ਤੁਸੀਂ ਵੀਡੀਓ ਚ ਦੇਖ ਹੀ ਲਿਆ ਹਣ ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਬੱਕ ਦਾ ਪੀਆਰਟੀਪੀ ਪਾਣਪਾਸ ਵਾਲਿਆਂ ਦਾ ਖਾਤਾ ਖੋਲ੍ਹ ਗਿਆ ਅੱਜ ਮਾਟੀ ਵੀ ਚੱਕਾ ਜਾਮ ਹੈ ਉਸ ਦੇ ਉੱਤੇ ਸਰਕਾਰ ਦੀ ਕੋਈ ਐਕਸ਼ਨ ਪਲਾਨ ਵੀ ਕਿੱਥੇ ਹੈ ਟੈਂਡਰ ਮਾਰ ਕੇ ਅਫਸਰਾਂ ਨੂੰ ਭੇਜ ਦਿੱਤੇ ਆ ਦੇਖੋ ਪੁਰਾਣੀਆਂ ਸਰਕਾਰਾਂ ਨੇ ਜੋ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ ਉਹਨੇ ਕੱਚੇ ਕੰਮ 'ਇਂ ਭਰਤੀ ਕਰ ਲਏ ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਕਦੋਂ ਤੱਕ ਰਹਿਣਗੇ ਕਿੰਨੀ ਇਹਨਾਂ ਦੀ ਤਨਖਾਹ ਹੋਊਗੀ ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ ਇਹ ਉਹਦੋਂ ਕੱਚ ਘੜੜ ਕਹਿੰਦਾ ਜਿਹਨੂੰ ਪੰਜਾਬੀ ਚ ਕੱਚ ਘੜੜ ਚ ਕਰ ਗਏ ਵੀ ਕੋਈ ਗੱਲ ਨਹੀਂ ਕੀ ਫਰਕ ਪੈਂਦਾ ਆਪਾਂ ਕਿਹੜਾ ਦੁਬਾਰੇ ਆਉਣਾ ਇੱਕ ਵਾਰੀ ਕਰ ਲਓ ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਜੇ ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ ਕਿਸੇ ਦਾ ਕੋਰਟ ਚ ਕੇਸ ਚੱਲਦਾ ਕਿਸ ਦੀ ਪੀਆਈਐਲ ਪਈ ਹੋਈ ਹੈ ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ ਐਡਵੋਕੇਟ ਚੈਨਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਹੈ ਉਹ ਹੱਲ ਕਰਾਂਗੇ ਬੈਠ ਕੇ ਹੱਲ ਕਰਾਂਗੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ ਤੇ ਉਹ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ ਜਰੂਰ ਉਹਨਾਂ ਦਾ ਹੱਲ ਹੋਊਗਾ ਕੋਈ ਅਸੀਂ ਗੱਲ ਨਹੀਂ ਮੈਂ ਖੁਦ ਇੱਕ ਪਿੰਡਾਂ ਚ ਆਇਆ ਹਾਂ ਮੈਨੂੰ ਪਤਾ ਹੈ ਨੌਕਰੀ ਇੱਕੋ ਵਾਰੀ ਮਿਲਦੀ ਹੈ ਦੁਬਾਰਾ ਉਹਨ ਜੇ ਨਹੀਂ ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ ਉਮਰ ਹੀ ਇੰਨੀਆਂ ਹੋ ਗਈਆਂ ਕਿਸੇ ਹੋਰ ਜੋਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ ਆਰਥਿਕ ਘਰੇਲੂ ਸਮੱਸਿਆਵਾਂ ਨੂੰ ਸਮਝਦਾ ਸੋ ਲੋਕਾਂ ਨੂੰ ਕੋਈ ਦਿੱਕਤਾਂ ਆਵੇ ਬਸ ਇਸ ਕਿਸਮ ਦਾ ਬਾਕੀ ਡੈਮੋਕਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ ਆਪਣੀਆਂ ਹੱਕਾਂ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ ਅਪਣਾ ਪਲੀਜ਼ ਹੁਣ ਹਰਿਆਣਾ ਕੇ सीएम ਕਹਿ ਰਹੇ ਹੈ ਕਿ ਆਪ ਉਸ ਕਰਨਾ ਉਸ ਰਾਜਨੀਤੀ ਕਰਨ ਕਰ ਰਹੇ ਹੋ ਪੰਜਾਬ ਕੇ ਧਿਆਨ ਦੇਣਾ ਚਾਹੀਏ ਰਾਜਨੀਤੀ ਬਹੁਤ ਜ਼ਿਆਦਾ ਹੈ ਮੂਝੇ ਆਪ ਇਹ ਬਤਾ ਦਿਜੀਏ ਰਾਜਨੀਤੀ ਕਰਨ ਕਿਆ ਹੁੰਦਾ ਹੈ ਚਲੋ ਅੱਜ ਇਸੇ ਤੇ ਬਾਤ ਕਰਦੇ ਚਲੋ ਬਤਾਓ राजनीति करने क्या होता है? तो हम राजनीति में और क्या करेंगे फिर हम पहले तो कहते हैं अगर तो एनजीओ थी इंडिया अगेंस्ट करप्शन तो कहते राजनीति में आओ ऐसे थोड़ी सड़कों पे बैठ के कानून बनते राजनीति जब राजनीति में आ गए तो कहते राजनीति कर रहे हो आप तो ये राजनीति क्या है यार स्पोर्ट्स का इंफ्रास्ट्रक्चर हमारा इतना गंदा था इतना बुरा था कि एक बच्चा सत्रह साल की उम्र में वो डंक डंक बोलते हैं उसको बास्केटबॉल में डंक लगाने की कोशिश कर रहा था तो साढ़े सात सौ किलो का साढ़े सात क्विंटल का पोल उस पे गिर गया और उसकी मौके पे मौत हो गई मैं उनके घर पे अफसोस करने चला गया इसमें राजनीति क्या है जी आप भी लिखोगे ना कल कि मेरे सवाल के जवाब में भगवंत मान ने यह कहा आप लिखो राजनीति क्या होती है बताइए क्या इसमें क्या राजनीति है अफसोस करना राजनीति है क्या और इंफ्रास्ट्रक्चर मैंने पूरे देश का कहा है अभी 2030 की कॉमनवेल्थ मिल गई हमें 2010 में मिली थी क्या किरकिरी हुई थी वहां पे पुल गिर रहे थे स्विमिंग पूल का पानी लीक कर रहा था छतें गिर रही थी कॉमनवेल्थ गेम्स थी वो 2010 वाली 20 साल बाद दोबारा मिली है कम से कम इंफ्रास्ट्रक्चर तो ठीक करो और ये पहली घटना नहीं है तीन दिन पहले बहादुरगढ़ में भी ऐसे ही एक बच्चा मारा है क्या ग्राउंडों से लाशें आएंगी कम से कम इंफ्रास्ट्रक्चर की वजह से तो जो आ, मतलब ऐसे घटनाएं हो रही हैं वो तो रोक सकते हैं ना एमपी का बारह लाख तीस हजार रुपए एमपी लैड का वो पैसा लगा नहीं वहां पे मेरे पास उनके कागज दे दिए उन्होंने क्योंकि एमपी कौन है कांग्रेस कौन का था एमपी दीपेंद्र हुडा इसके पैसे लगाने नहीं खुद देने नहीं बच्चे मरते रहे इसमें राजनीति है जी तो अगर ये राजनीति है ना किसी सत्रह साल के बच्चे के यहां अफसोस करने जाना अगर राजनीति है तो हम चौबीस घंटे करेंगे जी राजनीति में हम जहां जाओ राजनीति कर रहे हैं राजनीति में है तो राजनीति करेंगे भाई अच्छा अगर ना जाओ इसका मतलब राजनीति नहीं आती इनको बताइए वो कह रहे हैं सीएम सर टेक बीजेपी के प्रधान वीडियो जारी कर दियो कह रहे मैं सिग्निया ओपन डिबेट ਦਾ ਓਪਨ ਡਿਬੇਟ ਦਾ ਕਿਹ ਅੰਦ ਵਿੱਚ कौन ਕਰਨੇ ਉਹ ਉਦੋਂ ਕਿਉਂ ਨਹੀਂ ਆਏ 1 ਨਵੰਬਰ ਨੂੰ ਲੁਧਿਆਣਾ ਕਿਉਂ ਨਹੀਂ ਆਏ ਜਦੋਂ ਮੈਂ ਓਪਨ ਡਿਬੇਟ ਆ ਕੇ ਆਇਆ ਸੀ बीजेपी ਦੇ ਪ੍ਰਧਾਨ ਕਹਿੰਦਾ ਵੀ ਕਾਕਾ ਤੇ ਡਿਬੇਟ ਕਰਨੀ ਹੈ 15 ਲੱਖ ਤੇ ਨਗਰੀ 2 ਕਰੋੜ نوکریاں ہر ایک سال اُتنے نہ کریے قرضہ معاف سارا اُتنے نہ کریے جو جملے بازی ہو رہی ہے کر لو ٹویٹروں کو آ جا کوئی نہیں ہاں جی اوندے ਰਹਿੰਦੇ ہیں سارے منتریاں ودیا ٹورزم پلیس ہے پنجاب روٹی روٹی ساگ سُکھ کھا گئے مੱਕی دی روٹی کھا کے ساگ کھا گئے تے جا کے کینڈر ਨੂੰ رپورٹ دے میں کہندو پوچھدا کھاونا ہے اناں نوں ਉਹਦੇ ਦੋ ਬੰਦਿਆਂ ਨੇ ਚੱਲਦੀ ਹੈ ਚਾਹੇ ਸੀਵਰੇਜ ਦਾ ਢੱਕਣ ਬਦਲਣਾ ਹੈ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਕਰਨੀ ਬਿੱਟੂ ਹੋਰੀ ਵਿਚਾਰੇ ਚਲੋ ਕੋਈ ਨਾ ਪਾਕੀ ਲੈਣ ਬੱਸਾਂ ਚੱਲਿਆ ਹੋਇਆ ਹੈ ਸਵਾਰ ਹੈ ਜੀ ਇੱਕ ਇਹ ਕਹਦੇ ਆ ਵੀ ਆਰਬਿਟ ਬੱਸਾਂ ਨਿਊ ਦੀ ਬੱਸਾਂ ਜਾਂ ਜਿਹੜੀਆਂ ਪ੍ਰਾਈਵੇਟ ਘਰਾਂ ਦੀਆਂ ਬੱਸਾਂ ਨੇ ਉਹਨਾਂ ਨੂੰ ਸਰਕਾਰ ਕਿਲੋਮੀਟਰ ਦੀ ਉਪਾਰੀ ਹੈ ਔਰ ਸਰਕਾਰ ਨੂੰ ਉਹਦਾ ਮੁਨਾਫਾ ਨਹੀਂ ਬਕੀ ਹਾਂਮੀ ਦਿੱਤੀ ਉਹਦੇ ਤੇ ਸਰਕਾਰ ਕਿਸ ਤਰ੍ਹਾਂ ਵਿਚਾਰ ਕਰਦੀ ਹੈ ਦੇਖੋ ਜੀ ਜਿਹੜੇ ਕਾਨੂੰਨ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ ਉਨਾ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਨੇ ਬੱਸਾਂ ਦੇ ਕੈਨਸਲ ਕੀਤੇ ਨੇ ਪਰਮਟ ਜਿਹੜੇ 30 30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ 30 ਕਿਲੋਮੀਟਰ ਇੱਥੇ ਫਿਰ ਅੱਗੇ ਫਿਰ ਅੱਗੇ ਫਿਰ ਅੱਗੇ ਸਾਡੇ ਲਈ ਕੋਈ ਆਰਬਿਟ ਕੋਈ ਨਿਊਦੀਪ ਕੋਈ ਪ੍ਰਾਈਵੇਟ ਬੱਸ ਸਾਡਾ ਨਾਂ ਤਾਂ ਪਾਈਪ ਤੀਜਾ ਬਾਦ ਹੈ ਨਾ ਅਸੀਂ ਆਪ ਪੈਸੇ ਲੈਣੇ ਆ ਅਸੀਂ ਚਾਹੁੰਦੇ ਆ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ 900 ਦੇ ਕਰੀਬ ਬੱਸਾਂ ਪੰਜਾਬ ਰੋਡਵੇ ਦੀ ਫਲੀਟ ਵਿੱਚ ਸ਼ਾਮਲ ਹੋਣਗੀਆਂ ਸ਼ਾਨਦਾਰ ਬੱਸਾਂ ਪਾਵਾਂਗੇ ताकि अपडेट ਕਿਉਂਕਿ ਜ਼ਮਾਨਾ ਬਦਲ ਰਿਹਾ ਐਨਰਜੀ ਦਾ ਜ਼ਮਾਨਾ ਬਦਲ ਰਿਹਾ ਉਹਦੇ ਮੁਤਾਬਕ ਹੀ ਅਪਡੇਟਡ ਬਸਾ ਹੋਣ ਗਿਆ ਤਾਂ ਕਿ ਅਗਲੇ 2025 ਸਾਲ ਲੋਡ ਨਾ ਪਵੇ ਤੋਂ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਛਾ ਹੈ ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਹਜੇਕਾ ਉਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ ਸੁਖਿੰਦਰ ਸਿੰਘ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ ਚ ਗੈਂਗਸਟਰ ਵਧ ਗਏ ਤੇ ਸੁਖਿੰਦਰ ਰੰਧਾਵਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਐਡਰੈਸ ਵੀ ਦੇਣ ਦਾ ਵੀ ਕਿਹੜੇ ਕਿਹੜੇ ਨੇ ਕਮਾਲ ਹੈ ਯਾਰ ਵੱਡੇ ਵੱਡੇ ਗੈਂਗਸਟਰ ਤਾਂ ਉਹਦੇ ਨਾਮ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਬੋਹ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱਡਦੇ ਉਹ ਤੇ ਸੁਖਿੰਦਰ ਰੰਧਾਵਾ ਜੀ ਤੁਸੀਂ ਭਾਵੇਂ ਇਹਦੀ ਚਿੱਠੀਆਂ ਨਾਲ ਲਿਖੋ ਜਿੱਦੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹੁੰਦਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਆ ਕੇ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਪਾਈ ਜਾ ਰਹੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ ਚ ਹੈ ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕੋਈ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕਿ ਆ ਜਾਏ ਕੋਈ ਸ਼ੂਟਰ ਆ ਜਾਏ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ ਗਲਤ ਫਹਿਮੀ ਚ ਨੇ ਮੈਂ ਕਰਾਲੀ ਵਾਲੇ ਬੱਸ ਅੱਡੇ ਤੇ ਖੜ੍ਹਾ ਸੀ ਅੱਜ ਸੱਚੀ ਮੁੱੱਚੀ ਅੱਧਾ ਪੌਣਾ ਘੰਟਾ ਬਸਣੀ ਆਈ ਪਹਿਲਾਂ ਤਾਂ ਚਾਰ-ਕ ਬੰਦੇ ਖੜ੍ਹੇ ਸੀ ਉੱਥੇ ਬਾਤ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਹ ਜੋ ਬੈਗਮਨ ਡੀਸੀ ਰੋਪੜ ਨੂੰ ਬੁਲਾ ਕੇ ਕਹੇ ਕਿ ਬਾਵੇਂ ਕਰਾਲੀ ਤੋਂ ਹੀ ਚਲਾਈਏ ਜਾਣ ਬਾਵੇਂ ਲੋਕਲ ਜਿਹੜੇ ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ ਕਿਸੇ ਨੇ ਪਠਾ ਸਾਹਿਬ ਜਾਣਾ ਸੀ ਮੱਥਾ ਟੇਕਣ ਕਿਸੇ ਨੇ ਰੋਪੜ ਜਾਣਾ ਸੀ ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ ਲੰਬੇ ਰੂਟ ਵਾਲੇ ਵੀ ਸੀਗੇ ਤੇ ਕੋਈ ਦਿੱਕਤ ਨਾ ਆਵੇ ਮੈਂ ਐਸੀ ਕਰਕੇ ਕਹਿਣਾ ਜਿਹੜੇ ਪੀਆਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ ਹੈ ਕਿਸੇ ਦੀ ਸੁੱਖਣਾ ਪੂਰੀ ਹੋਊਗੀ ਕਿਸੇ ਨੇ ਸੁੱਖਣਾ ਸੁਖਣ ਜਾਣਾ ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਚੁੱਪੀਆਂ ਹੋਈਆਂ ਨੇ ਆਪਣੀ ਜੁਨੀਅਨ ਦੇ ਜਿਹੜੇ ਕਰਤਾ ਧਰਤਾ ਨੇ ਪਰਬੰਧਕ ਨੇ ਉਹਨਾਂ ਨੂੰ ਸਾਡੇ ਕੋਲੇ ਭੇਜੋ ਗੱਲਬਾਤ ਹਾਜ਼ਰ ਹਰ ਬਖਤਾ ਹਾਜ਼ਰ ਬਰਨਦਾ ਹੱਕ ਵੀ ਮਿਲੂਗਾ ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਧੋ ਪਲੀਜ਼ ਜੀ ਐਸਓਐਫ ਲੈਕ ਪਰ ਫਿਰ ਸੈਕਟਰ ਵਿੱਚ ਕਿਤੇ ਕਿਤੇ ਇਹ ਕਹਾਤਾ ਕਿ ਦੋਨੋਂ ਫੀਟ ਆਪਣੇ ਆਪੋ ਬੱਝਾ ਪਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਜਿਹੜੇ ਪਿੱਛੇ ਖਿੱਚਣੇ ਪਏ ਕਿਉਂ ਪੰਗੇ ਲੈਂਦੇ ਹੋਏ ਇਸ ਤਰ੍ਹਾਂ ਦੇ ਮੈਂ ਉਸ ਦਿਨ ਕਿਹਾ ਸੀਗਾ ਪੰਜਾਬਾ ਬੰਚੇ ਮੈਂ ਦਿੱਲੀ ਪੀਸੀ ਕੀਤੀ ਸੀ ਮੈਂ ਕਿ ਉਹਨੇ ਕਿਹਾ ਕਿ ਓਕੇ ਡੈਫਰ ਕਰਤੇ ਸਾਰੇ ਸਟੇਟਸ ਕੋ ਬਣਿਆ ਰਹੂਗਾ ਐਂ ਚੰਡੀਗੜ੍ਹ ਐਂ ਪੰਜਾਬ ਯੂਨੀਵਰਸਿਟੀ ਐਦਾਂ ਹੀ ਐਸਬੀਐਲ ਕਿਉਂ ਪੰਗੇ ਲੈਂਦੇ ਨੇ ਪੰਗੇ ਲੈ ਕੇ ਬਾਤ ਹੱਥ ਪਿੱਛੇ ਖਿੱਚਲੇ ਪੰਜਾਬ ਯੂਨੀਵਰਸਿਟੀ ਚੋਂ ਹੱਥ ਪਿੱਛੇ ਖਿੱਚਲੇ ਚੰਡੀਗੜ੍ਹ ਤੋਂ ਹੱਥ ਪਿੱਛੇ ਖਿੱਚਲੇ ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਖਿੱਚਨੇ ਪੈਂਦੇ देखो तो अगर किसी स्टेट को एस आई आर से कोई कोई शिकायत है तो चुनाव आयोग को चुनाव कमीशन को उसका जवाब देना चाहिए यह कहने की बजाय सबूत लेके आओ लोग सबूत लेके आए भाई आप सबूत दो अगर किसी पोलिटिकल पार्टी को एस आई आर पे आपत्ति है तो चुनाव आयोग जवाब देना उसका कि जी क्या आपत्ति है बताइए सारी पार्टियों सभी उस, उस प्रदेश की सभी पार्टियों को बुलाए चुनाव कमीशन क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी तो उसका जवाब चुनाव कमीशन देना को, को देना पड़ेगा ना कि चुनाव कमीशन ये कह दे कि ये आप सबूत लेके आओ ईवीएम हैक होती है सबूत लेके आओ आप क्यों नहीं बताते भी कि नहीं हो सकती ये हैक प्रूफ है अच्छा जब भी ईवीएम एफ आई आर की एस आई आर की जब भी बात होती है ईवीएम हैकिंग की और एस आई आर की तो बीजेपी उनके पक्ष में क्यों आके खड़ी हो जाती है ईवीएम के पक्ष में अगर बीजेपी को मोदी पर इतना यकीन है कि मोदी की लहर है जी मोदी के नाम पे जीतते हैं तो वो कहें जैसे मर्जी करवा लो जो मर्जी ईवीएम चेक करवा लो हमें तो मोदी पर यकीन है लेकिन वो ईवीएम के पक्ष में आके खड़े हो जाते हैं इट मीन्स समथिंग इज रॉन्ग ਕਿੰਨੇ ਸੈਮੀਫਾਈਨਲ ਕਰੋਗੇ ਹੁਣ ਸੈਮੀਫਾਈਨਲ ਇੱਕੋ ਹੀ ਹੁੰਦਾ ਹੈ ਉਹੀ ਹੁੰਦਾ ਉਹੀ ਹੁੰਦਾ ਫਿਰ ਇਹ ਪਾਮੇਲਾ ਹਾਂ ਐਸੇ ਕੰਮ ਚ ਹੀ ਆਪਾਂ ਸਾਰੇ ਹੈ ਨਾ ਪਰਫਾਰਮੈਂਸ ਟੈਸਟ ਸੈਮੀਫਾਈਨਲ ਉਹ ਸੈਮੀਫਾਈਨਲ ਕਿੱਧਰ ਗਏ ਪਹਿਲਾਂ ਉਹਨੂੰ ਪੁੱਛ ਲਿਓ ਸੈਮੀਫਾਈਨਲ ਕਿੱਥੇ ਨੇ ਯਾਰ ਇਲੈਕਸ਼ਨ ਹੈ ਜਸਟ ਇਲੈਕਸ਼ਨ ਹੈ ਸਰਪੰਚੀ ਦੀ ਹੋ ਕੇ ਹੱਟੀ ਹੈ ਕਾਰਪੋਰੇਸ਼ਨ ਦੀ ਹੋਊਗੀ ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ ਅੱਗੇ ਹੋਰ ਹੋਣਗੀਆਂ ਇਲੈਕਸ਼ਨ ਚੱਲਦੇ ਰਹਿੰਦੇ ਨੇ ਹਰੇਕ ਨੂੰ ਸੈਮੀਫਾਈਨਲ ਨਾ ਮੰਨ ਲਿਆ ਕਰੋ ਜਿਸ ਐਮਵਲ ਮੰਨ ਦੇ ਉਪਰ ਇਹ ਵੀ ਇਹ ਵੀ ਦਸਵੀਂ ਅਸੀ ਫਾਈਨਲ ਚ ਪਹੁੰਚ ਗਏ ਅੱਛਾ 1 ਮਿੰਟ ਮੈਂ 5 ਦਿਨ ਹਸਤੜ ਗਿਆ ਸੀ ਉਹ ਜਿਹੜੇ ਕਹਿੰਦੇ ਸੀ ਪਹੁਤ ਮਾਂ ਤੱਕ ਗਿਆ ਹੁਣ ਉਹ ਤਾਂ ਮੁੱਖ ਮੰਤਰੀ ਤੋਂ ਲਾਹਤਾ ਉਹ ਕੀ ਕਰਦੇ ਨੇ ਹੁਣ ਉਹ ਉਹਨਾਂ ਨੇ ਆਪਦੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ ਆਪਦੇ ਦਰਸ਼ਕਾਂ ਨੂੰ ਉਹਨਾਂ ਨੇ ਭੁਲੇਖੇ ਚ ਛੱਕਿਆ ਉਹ ਜਿਹੜੇ ਕੁਝ ਯੂਟਿਊਬਰ ਜੀ ਹੈਗੇ ਨੇ ਹਨਾ ਲਓ ਜੀ ਲੋਤ ਜੀ ਉਹ ਤਾਂ ਗਿਆ ਜੀ ਮੈਂ ਮੈਂ ਇੱਥੇ ਆ ਕੇ ਕਹਿਆ ਸੀ ਕਿਤੇ ਨਹੀਂ ਜਾਂਦੇ ਇੱਥੀਆਂ ਠੀਕ ਹੈ ਨਾ ਜੇ ਪਬਲਿਕ ਦਾ ਪਿਆਰ ਰਿਹਾ ਫੇਰ ਇੱਥੇ ਰਵਾਂਗੇ ਕੋਈ ਐਸੀ ਗੱਲ ਨਹੀਂ ਪਰ ਇਹਨੂੰ ਹਰੇਕ ਨੂੰ ਚਲੋ ਤੇਰੇ ਮੁਤਾਬਕ ਕਰ ਲੈਂਦੇ ਆ ਸਰਕਾਰ ਦਾ ਕੀ ਕਹਿਣਾ ਅੰਗਰੇਜ਼ੀ ਬੋਲੇ ਤੂੰ ਪਰਫਾਰਮੈਂਸ ਟੈਸਟ ਹੈਨਾ ਜੇ ਪਰਫਾਰਮੈਂਸ ਟੈਸਟ ਪਾਸ ਹੋਗੇ ਤੂੰ ਕਹੇਂਗਾ ਵੀ ਹਾਂ ਪਰਫਾਰਮੈਂਸ ਟੈਸਟ ਚ ਕਲੀਅਰ ਹੋਗੇ ਬਸ ਠੀਕ ਹੈ ਅੱਜ ਤਾਂ ਤੋਂ ਪਹਿਲਾਂ ਤਾਂ ਧੰਨਵਾਦ ਸਾਰੇ মিডিਆ ਦਾ ਸੜਕਾਂ ਬਹੁਤ ਵੱਡਾ ਇੱਕ ਵਿਸ਼ਾ ਹਮੇਸ਼ਾ ਰਹਿੰਦਾ ਹੈ ਕਿ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਕਸਬਿਆਂ ਨੂੰ ਜਾਣ ਵਾਲੀਆਂ ਸੜਕਾਂ ਲਿੰਕ ਰੋਡਸ 18 ਫੁੱਟੀਆਂ 22 ਫੁੱਟੀਆਂ 25 ਫੁੱਟੀਆਂ ਜਾਂ ਲਿੰਕ ਰੋਡਸ ਹਮੇਸ਼ਾ ਹੀ ਹਰ ਇੱਕ ਸਰਕਾਰ ਚੀ ਮੁੱਦਾ ਰਿਹਾ ਹੈ ਸੋ ਅਸੀਂ ਅੱਜ ਇਸ ਵਿਸ਼ੇ ਤੇ ਪੜਾਣ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਆ ਕਿ ਪਹਿਲਾਂ ਅਸੀਂ 19373 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ ਉਹਨਾਂ ਵਾਸਤੇ 4000 92 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਜੋ ਕੋ ਚੱਲ ਰਿਹਾ ਹੈ ਹੁਣ ਇਸ ਵਕਤ ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦਿਆਂ ਦੀਆਂ ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44920 ਕਿਲੋਮੀਟਰ 44920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਆ ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ ਪਹਿਲਾਂ ਵਾਲੀਆਂ ਉਹ ਨਹੀਂ ਦੇ ਹੋ ਗਏ ਉਹਦੇ ਵਿੱਚ ਹੁਣ ਐਡ ਕਰ ਲ ਕੇ 44000 ਹੋ ਜਾਊਗਾ ਪੀ ਡਬਲਯੂ ਡੀ ਦੀਆਂ ਹੈਗੀਆਂ ਨੇ ਜੀ ਜਿਹਨੂੰ ਪਲਾਨ ਰੋਡਸ ਕਹਿੰਦੇ ਆ ਆਪਾਂ ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ ਕੋਈ 12 ਫੁੱਟੀ ਹੈ ਕੋਈ 18 ਫੁੱਟੀ ਹੈ